ਤਾਂ ਗੱਲ ਕਰਾਂਗੇ ਜੀ ਪਿੰਡ ਡਾਲਾ ਦੀ ਗ੍ਰਾਮ ਪੰਚਾਇਤ ਦੀ। ਇਹ ਪਿੰਡ ਹੈ ਜਿਹੜਾ ਉਹ ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ, ਪਿੰਡ ਡਾਲਾ। ਤਾਂ ਇੱਥੇ ਜਿਹੜਾ ਅੱਠ ਤਰੀਕ ਨੂੰ, ਆਉਣ ਵਾਲੀ ਅੱਠ ਤਰੀਕ ਨੂੰ ਮੇਲਾ ਜਿਹੜਾ ਉਹ ਲੱਗਣ ਜਾ ਰਿਹਾ ਸੀ, ਪਰ ਇਸ ਪਿੰਡ ਦੀ ਪੰਚਾਇਤ ਨੇ ਇੱਕ ਬੜਾ ਹੀ ਜਿਹੜਾ ਸੂਝਵਾਨ ਫੈਸਲਾ ਲਿਆ ਹੈ। ਪੰਜਾਬ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਹੜ੍ਹਾਂ ਨੇ ਜਿਹੜਾ ਉਹ ਕਿੰਨਾ ਨੁਕਸਾਨ ਕੀਤਾ। ਪਿਛਲੇ ਰਿਕਾਰਡ ਜਿਹੜੇ ਉਹ ਪਾਣੀ ਨੇ ਤੋੜਤੇ। ਲੋਕਾਂ ਦੇ ਸੁਪਨੇ, ਲੋਕਾਂ ਦੀਆਂ ਉਮੀਦਾਂ, ਡੰਗਰ ਪਸ਼ੂ A to Z ਸਾਰਾ ਕੁਝ ਲੋਕਾਂ ਦਾ ਪਾਣੀ ਜਿਹੜਾ ਰੋੜ ਕੇ ਲੈ ਗਿਆ। ਘਰਾਂ ਦੇ ਘਰ ਪਤਾ ਹੀ ਨਹੀਂ ਲੱਗਦਾ ਸੀ ਵੀ ਆਹ ਜਗ੍ਹਾ ਤੇ ਕੋਈ ਘਰ ਹੈ। ਤਾਂ ਇਸ ਸਭ ਨੂੰ ਦੁੱਖ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਉਹਨਾਂ ਨਾਲ ਹਮਦਰਦੀ ਜਤਾਉਂਦੇ ਹੋਏ ਇਹ ਮੇਲਾ ਜਿਹੜਾ ਕੈਂਸਲ ਕਰਤਾ ਤੇ ਬਾਕੀ ਗ੍ਰਾਮ ਪੰਚਾਇਤਾਂ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਵੀ ਭਾਈ ਇਹ ਪੰਜਾਬ ਤੇ ਦੁੱਖ ਦੀ ਘੜੀ ਹੈ, ਅੱਧ ਤੋਂ ਵੱਧ ਪੰਜਾਬ ਦਾ ਆਪਣੇ ਜਿਹੜਾ ਪਾਣੀ ਨਾਲ ਉਜਾੜਾ ਹੋ ਗਿਆ, ਉਹਨਾਂ ਨੂੰ ਪੈਰਾਂ ਸਿਰ ਖੜਾ ਕਰਨ ਤੇ ਬੜਾ ਸਮਾਂ ਲੱਗਣਾ ਹੈ। ਸਮਾਜ ਸੇਵੀ ਲੋਕ ਹਰ ਸੰਭਵ ਸਹਾਇਤਾ ਜਿਹੜੀ ਦੇ ਰਹੇ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸੁੱਖ ਸ਼ਾਂਤੀ ਹੈ, ਪਿੰਡਾਂ ਦੇ ਵਿੱਚ ਸੁੱਖ ਸ਼ਾਂਤੀ ਹੈ, ਤਾਂ ਅਗਰ ਉਹਦੇ ਵਿੱਚ ਕੋਈ ਮੇਲਾ ਮਨਾਇਆ ਜਾਂਦਾ ਹੈ, ਹੁਣ ਮੇਲੇ ਦੇ ਵਿੱਚ ਪਕਵਾਨ ਆਮ ਹੀ ਜਿਹੜੇ ਉਹ ਲੱਗ ਜਾਂਦੇ ਹੈ। ਕਈ ਲੋਕ ਸੇਵਾ ਭਾਵਨਾ ਰੱਖਦੇ ਲੰਗਰ ਵੀ ਲਾਉਂਦੇ ਹੈ, ਲਾਉਣੇ ਵੀ ਚਾਹੀਦੇ ਹੈ, ਪਰ ਗੱਲ ਹੈ ਇੱਥੇ ਹਾਲਾਤਾਂ ਦੀ। ਇੱਕ ਪਾਸੇ ਜੇ ਆਪਣਾ ਪੰਜਾਬ ਉੱਜੜਿਆ, ਦੂਜੇ ਪਾਸੇ ਆਪਾਂ ਪਕਵਾਨ ਖਾ ਰਹੇ ਹਾਂ, ਜਾਂ ਫਿਰ ਮੇਲਿਆਂ ਦੇ ਨਾਲ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਨੇ, ਉੱਥੇ ਚੀਕਾ ਰੌਲੀ ਹਾਸਾ ਠਿੱਠਾ ਚੱਲ ਰਿਹਾ, ਤਾਂ ਉਹ ਸ਼ੋਭਾ ਜਿਹੜਾ ਨਹੀਂ ਦਿੰਦਾ, ਕਿਉਂਕਿ ਗੱਲ ਸਾਰੀ ਦੁਨੀਆ ਦੇ ਵਿੱਚ ਜਾਂਦੀ ਹੈ। ਇਸ ਸਮੇਂ ਇੱਕ ਦੁਨੀਆ ਦੇ ਵਿੱਚ ਸੁਨੇਹਾ ਹੈ ਵੀ ਪੰਜਾਬ ਆਪਣੇ ਪੈਰਾਂ ਤੇ ਆਪ ਖੜਾ ਹੋ ਰਿਹਾ ਹੈ, ਪੰਜਾਬ ਆਪਣੇ ਦੂਜੇ ਪੰਜਾਬੀ ਭਰਾਵਾਂ ਦੀ ਸਹਾਇਤਾ ਕਰ ਰਿਹਾ, ਉਹ ਮੁਸੀਬਤ ਵਿੱਚ ਨੇ। ਜੇ ਦੂਜੇ ਪਾਸੇ ਆਪਾਂ ਇਸ ਤਰ੍ਹਾਂ ਦੇ ਜਿਹੜੇ ਮੇਲੇ ਕਰਾਉਣ ਲੱਗ ਗਏ ਜਾਂ ਮੇਲੇ ਆਪਾਂ ਨੇ ਕੈਂਸਲ ਨਾ ਕੀਤੇ, ਤਾਂ ਇਹ ਵੀ ਕਿਤੇ ਨਾ ਕਿਤੇ ਮੈਸੇਜ ਆਊਗਾ, ਕਿਤੇ ਨਾ ਕਿਤੇ ਸਵਾਲ ਜਿਹੜਾ ਉੱਠਦਾ ਹੈ ਵੀ ਇੱਕ ਪਾਸੇ ਤਾਂ ਹੜ੍ਹਾਂ ਨੇ ਪੰਜਾਬ ਦੇ ਵਿੱਚ ਬਰਬਾਦੀ ਕੀਤੀ ਹੈ, ਦੂਜੇ ਪਾਸੇ ਲੋਕ ਮੇਲੇ ਮਨਾ ਰਹੇ ਹੈ। ਮੇਲੇ ਮਨਾਉਣੇ ਚਾਹੀਦੇ ਹੈ, ਪਰ ਇਸ ਵਾਰ ਹਾਲਾਤ ਹੈ ਜਿਹੜੇ ਉਹ ਬਹੁਤ ਖਰਾਬ ਹੋ ਗਏ। ਆਹ ਮੌਸਮ ਆਪਾਂ ਰੋਜ਼ ਦੇਖਦੇ ਹਾਂ, ਹੋਰ ਭਿਆਨਕ ਹਾਲਾਤ ਜਿਹੜੇ ਹੋ ਸਕਦੇ ਆ। ਇਹ ਵਾਰ-ਵਾਰ ਐਡਵਾਈਜ਼ਰੀ ਜਾਰੀ ਹੈ ਜਿਹੜੀ ਕੀਤੀ ਜਾਂਦੀ ਹੈ। ਤਾਂ ਹੁਣ ਇਹ ਡਾਲਾ ਪਿੰਡ ਦੀ ਪੰਚਾਇਤ ਨੇ, ਉੱਥੋਂ ਦਾ ਸਰਪੰਚ ਹੈ ਜਿਹੜਾ ਸੁਖਵੀਰ ਸਿੰਘ ਸੈਕਟਰੀ, ਤਾਂ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਹੈ ਤੇ ਉਹ ਮੇਲਾ ਜਿਹੜਾ ਅਗਲੇ ਸਮੇਂ ਤੱਕ ਮੁਲਤਵੀ ਕੀਤਾ ਗਿਆ। ਤੇ ਜੋ ਉਹ ਤੇ ਖਰਚਾ ਹੁੰਦਾ ਸੀਗਾ, ਜੋ ਕਰਨਾ ਸੀ, ਜੋ ਮੇਲਿਆਂ ਦੇ ਵਿੱਚ ਹੁੰਦਾ ਹੈ, ਤਾਂ ਉਹ ਹੜ੍ਹ ਪੀੜਤਾਂ ਲਈ ਦਾਨ ਹੈ ਜਿਹੜਾ ਦੇਣਗੇ, ਹਰ ਸੰਭਵ ਮਦਦ ਕਰਨ ਦਾ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਹੈ। ਤਾਂ ਆਹ ਨੋਟੀਫਿਕੇਸ਼ਨ ਨਾਲ ਸਕਰੀਨ ਤੇ ਤੁਸੀਂ ਦੇਖ ਲਿਆ, ਇਹ ਡਾਲਾ ਪਿੰਡ ਜ਼ਿਲ੍ਹਾ ਮੋਗੇ ਦੀ ਗ੍ਰਾਮ ਪੰਚਾਇਤ ਦਾ ਹੈ। ਸੋ ਉਹਨਾਂ ਨੇ ਦੋ ਤਰੀਕ ਨੂੰ ਇਹ ਫੈਸਲਾ ਜਿਹੜਾ ਲਿਆ, ਅੱਠ ਤਰੀਕ ਨੂੰ ਜਿਹੜਾ ਉੱਥੇ ਮੇਲਾ ਸੀ। ਤਾਂ ਹੋਰਨਾਂ ਤੱਕ ਵੀ ਇਹ ਮੈਸੇਜ, ਇਹ ਸੁਝਾਅ ਜਿਹੜਾ ਜ਼ਰੂਰ ਪਹੁੰਚਾ ਦਿਓ, ਕਿਉਂਕਿ ਬੂੰਦ ਬੂੰਦ ਨਾਲ ਸਮੁੰਦਰ ਭਰਨਾ ਹੈ। ਉਹਨਾਂ ਲੋਕਾਂ ਨੂੰ ਹਾਲੇ ਬਹੁਤ ਜ਼ਿਆਦਾ ਲੋੜ ਹੈ ਜਿਹੜੀ ਪੈਣੀ ਹੈ, ਚਾਹੇ ਉਹ ਰਾਸ਼ਨ ਹੈ, ਚਾਹੇ ਡੰਗਰ ਪਸ਼ੂਆਂ ਦਾ ਚਾਰਾ ਹੈ। ਹੁਣ ਤਰਪਾਲਾਂ, ਮੱਛਰਦਾਨੀਆਂ, ਡੀਜ਼ਲ ਦੀ ਲੋੜ ਪੈਣ ਲੱਗੀ ਉਹਨਾਂ ਨੂੰ। ਜਦੋਂ ਪਾਣੀ ਰੁਕ ਗਿਆ, ਪਾਣੀ ਸੁੱਕ ਗਿਆ, ਤਾਂ ਫਿਰ ਉੱਥੋਂ ਰੇਤੀ ਚੱਕਣੀ ਹੈ, ਫਿਰ ਉਹਨਾਂ ਨੂੰ ਡੀਜ਼ਲ ਪਾਣੀ ਦੀ ਜਿਹੜੀ ਜ਼ਰੂਰਤ ਪੈਣੀ ਹੈ, ਪੈਸੇ ਦੀ ਬਹੁਤ ਲੋੜ ਪੈਣੀ ਹੈ। ਹਰ ਸੰਭਵ ਉਹਨਾਂ ਦੀ ਮਦਦ ਹੈ ਜਿਹੜੀ ਕਰਨੀ ਪੈਣੀ ਹੈ, ਕਿਉਂਕਿ ਰਿਕਾਰਡ ਤੋੜ ਉਹਨਾਂ ਦਾ ਨੁਕਸਾਨ ਹੈ ਜਿਹੜਾ ਇਸ ਵਾਰ ਹੋਇਆ। ਰਾਵੀ ਨਦੀ ਨੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਤੇਜ਼ ਵਹਾਅ ਪਾਣੀ ਚ ਆਇਆ, ਜਿਹੜਾ ਪਾਣੀ ਦਾ ਜਿਹੜਾ ਉਹ ਆਇਆ।
ਤਾਂ ਇਹ ਮਤੇ ਪੈਣੇ ਜਿਹੜੇ ਸ਼ੁਰੂ ਹੋ ਗਏ। ਸਵੇਰੇ ਮੈਂ ਵੀ ਇੱਕ ਪੋਸਟ ਪਾਈ ਹੈ, ਉਹ ਪੋਸਟ ਵੀ ਵਾਇਰਲ ਹੋ ਰਹੀ ਹੈ, ਵੱਖ-ਵੱਖ ਗਰੁੱਪਾਂ ਦੇ ਵਿੱਚ ਵੀ ਹੋਈ ਹੈ। ਉਹਦੇ ਵਿੱਚ ਵੀ ਇਹੀ ਸੁਝਾਅ ਸੀ ਵੀ ਮੇਲੇ ਆਪਾਂ ਨੂੰ ਤਾਂ ਹੀ ਚੰਗੇ ਲੱਗਦੇ ਆ ਜੇ ਆਪਾਂ ਖੁਸ਼ ਆਂਗੇ, ਕਿਉਂਕਿ ਪੰਜਾਬ ਇਸ ਸਮੇਂ ਬੜੇ ਦੁੱਖ 'ਚ ਹੈਗਾ। ਹਰ ਕਿਸੇ ਨੂੰ ਦੁੱਖ ਹੁੰਦਾ ਹੈ, ਕੋਈ ਬੇਜ਼ਬਾਨ ਮਰਿਆ ਪਿਆ, ਕਈ ਇਨਸਾਨ ਰੁੜ ਗਏ। ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਹੈ ਜਿਹੜੀਆਂ ਉਹ ਸਾਰੀਆਂ ਦੇਖਦੇ ਆ, ਤਾਂ ਉਹ ਝੱਲੀਆਂ ਨਹੀਂ ਜਾਂਦੀਆਂ। ਇਸ ਸਮੇਂ ਆਪਾਂ ਖੁਸ਼ ਆ ਜਿਹੜਾ ਕਿਵੇਂ ਹੋ ਸਕਦੇ ਆ। ਸੋ ਮੇਲੇ ਆਪਾਂ ਹਰ ਸਾਲ ਹੀ ਮਨਾਉਂਦੇ ਆ, ਮੇਲਾ ਡਿਲੇ ਵੀ ਹੋ ਸਕਦਾ ਹੈ, ਅੱਗੇ ਵੀ ਹੋ ਸਕਦਾ। ਜੇ ਇੱਕ ਸਾਲ ਨਾ ਵੀ ਮਨਾਇਆ ਜਾਊ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਹੀ ਜਿਹੜਾ ਸੇਵਾ ਦਿੱਤਾ ਹੈ, ਸਾਨੂੰ ਸੰਕਲਪ ਹੈ ਜਿਹੜਾ ਸੇਵਾ ਦਾ ਦਿੱਤਾ ਹੋਇਆ ਹੈ। ਇਸ ਕਰਕੇ ਇਹ ਸੁਝਾਅ, ਇਹ ਜਾਣਕਾਰੀ ਬਾਕੀਆਂ ਤੱਕ ਜ਼ਰੂਰ ਪਹੁੰਚਾ ਦਿਓ।